ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਢੁੱਡੀਕੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਵਾਸਤੇ ਇੱਕ ਤੋਕੜ ਗੱਭਣ ਨਗੀਨਾ ਤੇ ਇੱਕ ਸੂਇਆ ਸਵਾਇਆ ਨਗ ਲੈ ਕੇ ਆਏ ਆ। ਭਾਅ ਜਮਾਂ ਹੀ ਛੋਟੇ ਛੋਟੇ ਰਹਿਣ ਵਾਲੇ ਆ, ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ। ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਸੀ ਮੋਗਾ ਵੀਰੇ।
ਮੋਬਾਈਲ ਨੰਬਰ ਜੀ।
8195096573 ਵੀਰੇ।
ਠੀਕ ਹੈ, ਦੋ ਨਗ ਆ ਵੀਰੇ।
ਹਾਂਜੀ ਵੀਰੇ।
ਇਧਰੋਂ ਸ਼ੁਰੂ ਕਰਦੇ ਸਿੰਗਾਂ ਵਾਲੀ ਤੋਂ। ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂਈ ਹੈ ਵੀਰੇ।
ਕਦੋਂ ਸੂਈ ਹੈ ਜੀ?
ਇਹਨੂੰ ਵੀਰੇ 23 ਤਰੀਕ ਨੂੰ ਮਹੀਨਾ ਹੋ ਗਿਆ।
23 ਤਰੀਕ ਨੂੰ, ਆਹ ਦਿਨ ਉੱਤੇ ਹੋ ਗਏ।
ਹਾਂਜੀ ਹਾਂਜੀ, ਗੱਬਣ ਦੀ ਵੀਡੀਓ ਆਪਣੇ ਕੋਲ ਗਾਰੰਟੀ ਹੈ, ਜੇ ਕੋਈ ਬੰਦਾ ਚੈੱਕ ਵੀ ਕਰਾਉਣਾ ਚਾਹੁੰਦਾ ਅੰਦਰੋਂ ਚੈੱਕ ਵੀ ਕਰਾ ਸਕਦਾ।
ਡਾਕਟਰ ਲਿਆ ਹੋਇਆ ਤੇ ਬੱਚਾ ਇਹਦਾ ਜੀ?
ਬਾਈ ਬੇਫਿਕਰ ਹੋ ਕੇ ਲਿਆਵੇ। ਬੱਚਾ ਵੀਰੇ ਦਾ ਮਰ ਗਿਆ।
ਠੀਕ ਆ, ਕਿੰਨਾ ਦੁੱਧ ਭਾਂਡੇ 'ਚ ਪਾਉਂਦੀ ਆ?
ਦੁੱਧ ਵੀਰੇ ਹੈ ਤਾਂ 16-17 ਕਿਲੋ, 15 ਕਿਲੋ ਜਿਹੜਾ ਮਰਜ਼ੀ ਬੰਦਾ ਦੋ ਟਾਈਮ ਜੋਖ ਕੇ ਲੈ ਜੇ।
ਠੀਕ ਹੈ ਜੀ, ਜੋਕ ਕੇ ਲੈ ਜੇ।
ਬਾਈ ਕੰਡਾ ਬਾਲਟੀ ਲੈ ਜਾਓ, ਦੋ ਟਾਈਮ ਜੋਖ ਕੇ ਲੈ ਜੇ।
ਥਣਾਂ ਦੀ ਗਾਰੰਟੀ ਆ।
ਥਣ ਵੀਰੇ ਇੱਕ ਦਾ ਮੂਹਰਲਾ ਘੱਟ ਆ,
ਕਿੰਨਾ ਕੁ ਘੱਟ ਆ?
ਅੱਧਾ ਹੈਗਾ ਬਈ ਯਾਰ, ਅੱਧਾ ਮੰਨ ਲਓ, ਘੱਟ ਵੱਧ ਮੰਨ ਲਓ।
ਠੀਕ ਹੈ ਜੀ, ਚਵਾਈ ਦੀ ਇੱਕ ਨੰਬਰ ਆ।
ਆ ਧਾਰਾਂ ਧੂਰਾਂ ਕੋਈ ਚੱਕਰ ਨਹੀਂਗਾ, ਉਹ ਹੈ ਘੱਟ ਆ।
ਠੀਕ ਹੈ ਜੀ, ਠੀਕ ਹੈ ਵੀਰੇ, ਓਕੇ। ਤੇ ਸਿੰਗ ਆ ਵੀਰੇ, ਮਾਰਦੀ ਮੁਰਦੀ ਤਾਂ ਨਹੀਂ?
ਬਾਈ ਹੁਣ ਬਨਾਨੇ ਨੂੰ ਬੈਠਾ ਮੈਂ, ਲੈ ਕੋਈ ਚੱਕਰ ਨਹੀਂਗਾ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੱਸਦਾ ਕਿ ਦੂਜਾ ਸੂਈ ਹੈ ਜੀ। 23 ਤਰੀਕ ਤੋਂ ਨੂੰ ਇੱਕ ਮਹੀਨਾ ਪੂਰਾ ਹੋ ਗਿਆ, ਦਿਨ ਉੱਤੇ ਹੋ ਗਿਆ ਜੀ।
ਅੱਜ ਇੱਕ ਮਹੀਨਾ 2-3 ਦਿਨ ਹੋ ਗਏ।
ਗਾਰੰਟੀ ਆ ਵੀਰੇ, ਇੰਨੇ ਸਮੇਂ ਦੀ ਸੂਈ ਆ। ਤੁਸੀਂ ਚਾਹੇ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਆਇਓ।
ਆਪਣੇ ਕੋਲ ਆਪਣੇ ਕੋਲ ਗੱਭਣ ਦੀ ਵੀਡੀਓ ਵੀ ਹੈਗੀ ਜੀ।
ਗੱਭਣ ਦੀ ਵੀਡੀਓ ਵੀ ਹੈਗੀ ਹੈ।
ਹਾਂ ਆਪਣੇ ਖਾ
ਠੀਕ ਹੈ ਵੀਰੇ, ਛੋਟਾ ਛੋਟਾ ਸਿੰਗ ਜ਼ਰੂਰ ਆ, ਪਰ ਬਾਈ ਕਹਿੰਦਾ ਠੰਡੀ ਸੀਲ ਦੀ ਗਾਰੰਟੀ ਆ। ਬਾਕੀ ਵੀਰੇ ਅੰਗ ਕ੍ਰੋਸ ਆ, ਗਰਮੀਆਂ ਦਾ ਤੋਹਫਾ, ਗਰਮੀ ਕਰਮ ਵਾਲੀ ਘੱਟ ਮਨਾਊਗੀ। ਤੇ ਦੁੱਧ ਵੀ ਸੰਘਣਾ ਹੋਊ ਬਾਈ ਚਿੱਟਾ।
ਵਧੀਆ ਫੈਟ ਆਉਂਦੀ ਆ ਵੀਰੇ, ਠੰਡੀ ਸੀਲ ਦਾ ਕੋਈ ਅੰਤ ਨਹੀਂਗਾ।
ਠੀਕ ਆ ਵੀਰੇ, ਠੀਕ ਹੈ। ਪਹਿਲਾਂ ਹੀ ਦੱਸ ਦਿੰਨੇ ਕਿ ਇੱਕ ਥਣ ਚੋਂ ਬਾਈ ਦੱਸਦਾ ਕਿ ਦੁੱਧ ਘੱਟ ਆ ਜੀ, ਤੁਸੀਂ ਅੱਧਾ ਹੀ ਮੰਨ ਕੇ ਆਇਓ ਜੀ। ਤੇ ਠੰਡੀ ਸੀਲ ਇੰਨੀ ਆ, ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ ਜੀ। ਬਾਕੀ ਜਿਹਨੇ ਸਿੰਗਲ ਨਗ ਰੱਖਣਾ, ਅੱਜ ਮਿਲ ਵੀ ਤੁਹਾਨੂੰ ਛੋਟੇ ਜਿਹੇ ਮੁੱਲ 'ਚ ਜਾਣੀ ਆ। ਚੰਗੀ ਆ ਵੈੜ ਵੀਰੇ, ਕੱਦ ਕਾਠ ਵਾਲੀ। ਅੱਗੇ ਜੇ ਸੇਵਾ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਦੁੱਧ। ਜਿੰਨਾ ਬਾਈ ਦੇ ਘਰੇ ਨੈਟ ਤਿਆਰ ਆ, ਤੁਸੀਂ ਆਪਦੀ ਚਵਾਈ ਕਰਕੇ ਲੈ ਜਿਓ। ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਵੀਰੇ ਉਹੀ ਦੱਸਿਓ।
ਯਾਰ ਜੇ ਤਾਂ ਆਪਾਂ ਉਹਦਾ ਕੰਮ ਕਰਨਾ, ਬੱਚਾ ਬੱਚਾ ਆਪਾਂ ਹੀ ਖੜਾ ਆਂਦੇ, ਫਿਰ ਤਾਂ ਆਪਾਂ ਹੀ 40 ਦਿਨ ਦੀ ਗਾਂ ਵੇਚਦੇ, 45 ਦੀ ਵੇਚ ਦਿੰਦੇ।
ਹਾਂਜੀ ਹਾਂਜੀ,
ਆਪਾਂ ਉਹਦਾ ਕੰਮ ਨਾ ਕੀਤਾ ਨਾ ਕਰਨਾ ਬਈ।
ਠੀਕ ਆ,
ਆਪਾਂ ਗਾਂ ਨਾਲ 36,000 ਦੀ ਆਫਰ ਵਾਲੇ ਵੀ ਕਿਹੜੇ ਲਾ ਲਏ ਹੁਣ ਬਈ, ਇਹ ਘੱਟ ਵੱਧ ਨਾ ਬਾਹ ਚੱਕਰਾਂ ਬੜੇ 36 ਬਾਇਆ ਘੱਟ ਵੱਧ ਆ ਚੱਕਰਾਂ ਬੜੇ ਛੋੜ ਕਰਾਏ।
ਆਫਰ ਹੀ ਆ, ਐਵੇਂ ਕੋਈ 30 ਵਾਲਾ ਫੋਨ ਨਾ ਲਾਵੇ।
36,000 ਦੀ ਗਾਂ ਨਾਲ, ਦੁੱਧ 15 ਕਿਲੋ ਦੀ ਆਪਣੀ ਗਾਰੰਟੀ ਆ।
ਠੀਕ ਠੀਕ ਆ ਵੀਰੇ,
ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ ਬੰਦਾ।
ਠੀਕ ਆ ਵੀਰੇ,
ਇਹ ਨਹੀਂ ਵੀ ਇੱਥੇ 13-14 ਕਿਲੋ ਨਿਕਲੂਗਾ, 15-16 ਹੋਊਗਾ ਪਰ 14 ਨਹੀਂ ਹੁੰਦਾ।
ਠੀਕ ਆ ਜੀ। 14 ਨਹੀਂ ਹੁੰਦਾ।
ਠੀਕ ਹੈ ਵੀਰੇ। ਤੇ 2 ਨੰਬਰ ਤੋਕੜ ਗੱਭਣ ਕਿੰਨਵੇਂ ਸੂਏ ਲਈ ਗੱਭਣ ਆ ਜੀ ਇਹ?
ਇਹ ਵੀਰੇ ਪਹਿਲੇ ਸੂਏ ਸੂਈ ਆ, ਦੂਜੇ ਸੂਏ ਵਾਸਤੇ ਗੱਭਣ।
ਕਿੰਨੇ ਸਮੇਂ ਦੀ ਜੀ?
ਇਹ ਵੀਰੇ ਮੈਂ ਹੋ ਗਏ ਹਫ਼ਤਾ ਹੋ ਚੈੱਕ ਕਰਾਈ, 5.5 ਮਹੀਨੇ ਆਰਡਰ ਕਹਿੰਦਾ ਸੀਗਾ।
ਠੀਕ ਆ, ਆਹ ਦਿਨ ਉੱਤੇ ਹੋ ਗਏ।
ਤੇ ਪੁੱਛਿਆ ਵੀ ਮੰਨ ਲਓ ਵੀ 5.5 ਵੀ ਮੰਨ ਲਓ, ਨਹੀਂ ਸਮਝਾ।
ਦੁੱਧ ਕਿੰਨਾ ਤਿਆਰ ਆ?
ਦੁੱਧ ਵੀਰੇ ਮੈਂ ਤਾਂ ਇੱਕ ਟਾਈਮ ਹੀ ਚੋਣਾ, 2 ਕਿਲੋ ਹੀ ਆ।
ਠੀਕ, ਕਿੰਨਾ ਜੀ? 2 ਕਿਲੋ।
ਹਾਂ, 2-3 ਕਿਲੋ ਮੈਂ ਹੱਥ ਲਾਉਣਾ, ਇੱਕ ਟਾਈਮ ਚੋਣਾ।
ਥਣਾਂ ਦੀ ਗਾਰੰਟੀ ਆ?
ਥਾਣਾ ਹੀ ਡਰਨਾ ਵੀਰੇ।
ਤੋਰ ਕੇ ਦਿਖਾ ਦੀ ਵੀਰੇ। ਸੂਆ ਪਹਿਲਾ ਸੂਈ ਆ, ਦੂਜੇ ਸੂਏ ਵਾਸਤੇ 5.75 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ।
ਯਾਰ ਭਾਈ 5.5 ਮਹੀਨੇ ਮੰਨ ਲਵੇ।
ਠੀਕ ਹੈ, 5.5 ਦੀ ਮੰਨ ਕੇ ਆ। ਬਾਕੀ ਆਪਦਾ ਵੀਰੇ ਡਾਕਟਰ ਨਾਲ ਲਿਆਇਓ, ਜਿੰਨੇ ਤੁਹਾਡੇ ਡਾਕਟਰ ਨੇ ਕਹਿਤੀ ਉਨੀ ਮੰਨ ਕੇ ਲੈ ਜਿਓ।
ਬਾਈ ਬੇਫਿਕਰ
ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਇਹ ਵੀ ਅੰਗ ਕ੍ਰੋਸ ਆ, ਦੁੱਧ ਸੰਘਣਾ ਹੋਊਗਾ, ਫੈਟ ਇਹਦੀ ਵੀ ਚੰਗੀ ਆਊਗੀ। ਚੰਗੀ ਆ ਵੈੜ ਵੀਰੇ, ਚਮਕ ਦਮਕ ਵਾਲੀ ਆ, ਕੋਈ ਆਏ ਨਹੀਂ ਲਿੱਸੀ ਨਹੀਂ ਫਿੱਕੀ ਨਹੀਂ। ਇਹ ਵੀ ਵੱਛੀਆਂ ਦੇ ਭਾਅ 'ਚ ਹੀ ਮਿਲ ਜਾਣੀ ਆ।
ਬੱਚਿਆਂ ਦੇ ਭਾਅ ਮਿਲ ਰਹੇ ਆ ਬਾਈ। ਪਤਾ ਕੀ ਗੱਲ ਆ, ਇੱਕ ਹੋਰ ਆ, ਆਪਣੇ ਘਰੇ ਜਿਹੜਾ ਮਰਜ਼ੀ ਡਾਕਟਰ ਨਾਲ ਚੈੱਕ ਕਰਾ ਸਕਦਾ।
ਹਾਂਜੀ, ਠੀਕ ਹੈ ਵੀਰੇ, ਅਗਲੇ ਦੇ ਘਰ ਦੀ ਕੋਈ ਗਾਰੰਟੀ ਨਹੀਂ,
ਨਹੀਂ, ਜਿਹੜਾ ਮਰਜ਼ੀ ਬੰਦਾ ਹਾਂ ਵੀ ਇੰਨੇ ਆਉਂਦਾ, ਆਪਦੀ ਘਰੇ ਉੱਧਰ ਹੀ ਚੈੱਕ ਕਰਾ ਲਵੇ।
ਉੱਤਰ ਦੀ ਚੈੱਕ ਕਰਾ ਲਵੇ।
ਹਾਂ, ਨਹੀਂ ਕਿਸੇ ਕੋਲ ਟਾਈਮ, ਚੱਲ ਕੋਈ ਗੱਲ ਨਹੀਂ, ਲਾਵੇ ਘਰੇ ਚੈੱਕ ਕਰਾ ਸਕਦਾ।
ਠੀਕ ਆ, ਗੱਡੀ।
ਆਪਣੀ ਗੱਭਣ ਦੀ ਗਾਰੰਟੀ ਆ।
ਠੀਕ ਆ, ਦੁੱਧ 2 ਕਿਲੋ ਹੀ ਆ, ਇੱਕੋ ਡੰਗ ਹੀ ਆ ਵੀਰੇ, ਗੱਭਣ ਦੀ ਗਾਰੰਟੀ ਆ। ਤੁਸੀਂ ਜੇ ਆਨਲਾਈਨ ਮੰਗਾਓਗੇ ਤਾਂ ਉੱਤਰ ਦੀ ਗੱਡੀ ਚੋਂ ਆਪਦੀ ਪਾਸ ਕਰ ਲਿਓ ਜੀ, ਤੇ ਜੇ ਇੱਥੇ ਡਾਕਟਰ ਲਿਆਉਣਾ ਚਾਹੁੰਦੇ ਤਾਂ ਚਾਹੇ 4 ਡਾਕਟਰ ਲੈ ਆਇਓ ਬੇਫਿਕਰ ਹੋ ਕੇ। ਜਾਇਜ਼ ਜੀ ਡਿਮਾਂਡ ਜੀ ਇਹਦੀ।
ਵੀਰੇ ਮੁੱਲ ਕਰਾਉਣਾ ਬਾਈ 30 32 ਕਰਾ ਲਏ ਲੋਕ ਕਰੀ ਜਾਂਦੇ ਆ, ਮੁੱਲ ਪਿੱਛੇ ਕੋਈ ਚੱਕਰ ਨਹੀਂ।
ਹਾਂਜੀ, ਠੀਕ ਆ,
ਪਰ ਜੈਸ ਨੂੰ 26,000 ਦਾ ਹੋਇਆ ਬਾਈ, ਆਫਰ ਆ ਗਿਆ ਬਾਈ, 20-25 ਦੇ ਬੱਛੀ ਵੇਚ ਦਿੰਦਾ।
ਆਫਰ ਹੀ ਆ। ਸਹੀ ਗੱਲ ਹੈ ਜੀ। ਅੱਛਾ,
ਬਾਹਲੀ ਚਲ ਬਾਹਲੀ ਵੀ ਆਪਾਂ ਕਹਿੰਦੇ ਗਾਂ 50,000 ਦੀ ਪਿਆ ਨਹੀਂ ਵੇਚ ਲੂਗਾ।
ਇਹ ਤਾਂ ਗੱਲ ਹੈਗੀ ਹੈ।
ਇਹ ਨਹੀਂ ਗੱਲ ਵੀ ਚੱਲ ਬਾਹਲੀ ਆਪਾਂ ਲੰਮੀ ਚੌੜੀ ਇਹ 60 ਬਾਹਰ ਦੀ 50,000 ਦੀ ਜਿਹਨੂੰ ਮਰਜ਼ੀ ਦੇ ਉਹਦਾ ਪਿਆ ਕੇ।
ਠੀਕ ਹੈ ਵੀਰੇ, 26,000 ਰੁਪਏ ਦੀ ਬਾਈ ਕਹਿੰਦਾ ਦੇ ਦਾਂਗੇ ਜੀ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂ। ਧੰਨਵਾਦ।